ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਅੱਜ ਵਾਲਾ ਜਿਹੜਾ ਆਪਣਾ ਵਲੌਗ ਹੈ ਜੀ, ਇਹ ਹੈਗਾ ਜੀ ਆਪਣਾ ਹਾਂ, ਸੂਟਾਂ ਤੇ, ਯਾਨੀ ਕਿ Summer collection ਤੇ ਆਪਾਂ ਨਿਊ ਸਟੱਫ ਹੈ ਜਿਹੜਾ ਲੈ ਕੇ ਆਏ ਹਾਂ, ਹਨਾ। ਨਿਊ ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ ਜਿਹੜਾ ਆਪਾਂ ਆਪਣੇ ਵਾਸਤੇ ਲੈ ਕੇ ਆਏ ਹੈਗੇ। ਤੇ ਹੁਣ ਜਿਹੜੇ ਆਪਣੇ ਕੋਲੇ ਕਾਟਨ ਦੇ ਵੀ ਨੇ ਤੇ ਆਪਣੇ ਕੋਲੇ ਮਡਾਲ ਕਾਟਨ ਦੇ ਵੀ ਨੇ ਤੇ ਪਲੇਨ ਸਟੱਫ ਵੀ ਲੈ ਕੇ ਆਏ ਹਾਂ ਵਰਕ ਕਰਾਉਣ ਦੇ ਲਈ। ਤੇ ਦਿਖਾਉਣੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਤੇ ਬਲੌਗ ਦੇ ਨਾਲ ਜੁੜੇ ਰਹੋ, ਫੁੱਲ ਬਲੌਗ ਨੂੰ ਵਾਚ ਕਰਿਓ। ਤੇ ਆਪਾਂ ਨੰਬਰ ਹੈ ਜਿਹੜਾ ਤੁਹਾਨੂੰ ਦੱਸ ਦਿੰਦੇ ਹਾਂ, ਬਾਹਠ ਤਿੰਨ ਸੌ ਤਰਾਨਵੇਂ ਪੰਜਾਹ ਨੌ ਸੌ ਛਿਆਸੀ, ਇਹ ਵਾਲਾ ਜਿਹੜਾ ਆਪਣਾ ਫੋਨ ਨੰਬਰ ਹੈ ਤੇ WhatsApp ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਓ ਜੀ, ਆਪਾਂ ਕਰਦੇ ਆਪਣੇ ਬਲੌਗ ਦੀ ਸਟਾਰਟਿੰਗ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਦਿਖਾਉਣੇ ਆ ਤੁਹਾਨੂੰ ਸੂਟ ਮਡਾਲ ਕਾਟਨ ਦੇ ਵਿੱਚ। ਸਾਰੇ ਅੱਜ ਵਾਲੇ ਜਿਹੜੇ ਆਪਣੇ ਕੁਝ ਪਿਓਰ ਕਾਟਨ ਯਾਨੀ ਕਿ ਕੈਮਰਿਕ ਕਾਟਨ ਦੇ ਵਿੱਚ ਹੈ ਤੇ ਕੁਝ ਜ਼ਿਆਦਾਤਰ ਸੂਟ ਜਿਹੜੇ ਆਪਾਂ ਮਡਾਲ ਕਾਟਨ ਦੇ ਵਿੱਚ ਲੈ ਕੇ ਆਂਦੇ ਤੇ ਜਿਹੜੇ ਇੰਨੇ ਕੁ ਜ਼ਿਆਦੇ ਸੌਫਟ ਹਨ। ਦੇਖੋ ਜੀ, ਆਹ ਵਾਲਾ ਪ੍ਰਿੰਟ ਰਸਟ ਦੇ ਵਿੱਚ ਕਿਆ ਰਸਟ ਹੀ ਹੈ ਤੇ ਬਹੁਤ ਜ਼ਿਆਦਾ ਜਿਹੜਾ ਸੋਹਣਾ ਪ੍ਰਿੰਟ ਹੈ। ਤੁਸੀਂ ਕੱਪੜਾ ਦੇਖੋ, ਇੰਨਾ ਕੁ ਨੇੜੇ ਕਰੋ ਬੇਟੇ, ਇੰਨਾ ਕੁ ਜ਼ਿਆਦਾ ਮੁਲਾਇਮ ਹੈ ਨਾ, ਬਹੁਤ ਜ਼ਿਆਦਾ। ਦੇਖੋ, ਤੇ ਸੂਟ ਦੀ ਜਿਵੇਂ ਲੇਸ ਵਗੈਰਾ ਲਗਾ ਕੇ ਜਾਂ ਜਿਹੜੇ ਇਹ ਵਾਲਾ ਕਾਟਨ ਦਾ ਸੂਟ ਹੁੰਦਾ ਨਾ, ਇਹਦੀ ਸਟਿਚਿੰਗ ਇੰਨੀ ਕੁ ਜ਼ਿਆਦਾ ਸੋਹਣੀ ਹੁੰਦੀ ਹੈ ਤੇ ਬਹੁਤ ਸੋਹਣਾ ਜਿਹੜਾ ਇਹ ਵਾਲਾ ਸੂਟ ਆਪਣਾ ਰੈਡੀ ਹੋਊਗਾ। ਤੇ ਤੁਸੀਂ ਇਹ ਵਾਲੇ ਸੂਟ ਦਾ ਲਓ ਜੀ ਸਕਰੀਨਸ਼ਾਟ ਲੈ ਸਕਦੇ ਹੋ। ਤੇ ਇਸ ਕਲਰ ਦੇ ਵਿੱਚ ਆਪਣੇ ਕੋਲੇ ਨੇ ਦੋ ਸੂਟ। ਇਹ ਹੈਗਾ ਜੀ ਮਡਾਲ ਕਾਟਨ ਦਾ ਵੱਡੇ ਬਣੇ ਦਾ ਸੂਟ।
ਇਹ ਥੋੜਾ ਨਾ ਡਾਰਕ ਜਿਹਾ ਆ ਰਿਹਾ।
ਜ਼ਿਆਦਾ ਡਾਰਕ ਆ ਰਿਹਾ, ਜ਼ਿਆਦਾ ਡਾਰਕ ਨਹੀਂ ਜੀ, ਇਹ ਹੈਗਾ ਗਾ ਰਸਟ ਕਲਰ, ਬਹੁਤ ਜ਼ਿਆਦਾ ਪਿਆਰਾ ਕਲਰ ਹੈ। ਇਹਦੇ 'ਚ ਆਪਣੇ ਕੋਲੇ ਦੋ ਸੂਟ।
ਬਸ ਟੂ ਆ।
ਲਓ ਜੀ, ਨੈਕਸਟ ਆਪਣੇ ਕੋਲੇ ਹੈਗਾ, ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਇਹ ਵੀ ਅੰਬੀਆਂ ਬਣੀਆਂ ਹੋਈਆਂ ਹੈਗੀਆਂ, ਬੇਸ ਹੈ ਜਿਹੜਾ ਇਹਦਾ ਕਰੀਮ ਹੈ। ਦੇਖੋ ਕਿੱਡੀਆਂ ਸੋਹਣੀਆਂ ਜਿਹੜੀ ਆਪਾਂ ਸੁਣ ਤਾਂ ਕਰਕੇ ਅੱਜ ਆਪਾਂ ਇਸ ਰੂਮ ਦੇ ਵਿੱਚ ਬਹਿ ਕੇ, ਕੁਛ ਉਧਰ ਗਰਮੀ ਲੱਗਦੀ ਸੀ, ਇੱਧਰ ਜਿਹੜਾ ਆਪਾਂ ਤੁਹਾਨੂੰ ਸੂਟ ਹੈ ਜਿਹੜਾ ਖਿਲਾਰ ਕੇ ਦਿਖਾ ਸਕਦੇ ਹਾਂ। ਦੇਖੋ ਜੀ, ਇਹ ਵਾਲਾ ਵੀ ਮਡਾਲ ਕਾਟਨ ਹੈ ਤੇ ਇਹਦੇ ਨਾਲ ਹੈਗੀ ਹੈ ਜੀ ਖਾਦੀ ਕਾਟਨ ਦੀ ਬਾਟਮ, ਰਸਟ ਕਲਰ ਦੀ ਇਹਦੇ ਨਾਲ ਆਪਾਂ ਬਾਟਮ ਕਰਵਾਈ ਹੈ। ਇਹਦਾ ਇਹਦੇ ਨਾਲ ਇਹਦੀ ਮੈਚਿੰਗ ਕਰਵਾਈ ਹੋਈ ਹੈ। ਦੇਖੋ ਜੀ, ਬਹੁਤ ਹੀ ਜ਼ਿਆਦਾ ਜਿਹੜਾ ਇਹ ਵਾਲਾ ਸੋਹਣੇ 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 ਪ੍ਰਿੰਟ, ਡਿਫਰੈਂਟ ਜਿਹੇ ਪ੍ਰਿੰਟ ਲਿਆਂਦੇ ਇਦਾਂ ਦੇ ਜਿਹੜੇ ਤੁਸੀਂ ਸ਼ਾਇਰੀ ਪ੍ਰਿੰਟ ਹੈ ਜਿਹੜੇ ਦੇਖੇ ਹੋਣਗੇ। ਲਓ ਜੀ, ਥਰਡ ਨੰਬਰ ਤੇ ਹੈਗਾ ਆਪਣੇ ਕੋਲੇ, ਨਾ ਜ਼ਿਆਦਾ ਡਾਰਕ ਹੈ ਤੇ ਨਾ ਜ਼ਿਆਦਾ ਲਾਈਟ ਹੈ।
ਇਹਦੇ ਵਿੱਚ ਸੇਮ ਆ ਰਿਹਾ।
ਹਾਂਜੀ, ਸੇਮ ਆ ਰਿਹਾ, ਠੀਕ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਕਾਟਨ ਹੈ ਜੀ। ਦੇਖੋ, ਇਹਦੇ ਵਿੱਚ ਨਾ ਇਦਾਂ ਦਾ ਸੈਲਫ ਪ੍ਰਿੰਟ ਬਣਿਆ ਹੋਇਆ ਹੈਗਾ। ਦੇਖੋ, ਨੇੜੇ ਕਰਕੇ ਦਿਖਾ ਦਿੱਤਾ। ਇਹ ਦੇਖੋ ਇਦਾਂ ਦਾ ਪ੍ਰਿੰਟ ਬਣਿਆ, ਇੱਧਰ ਦੀ ਜ਼ਿਆਦਾ ਦਿਖਾਈ ਦਊਗਾ, ਇਦਾਂ ਦਾ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਇਹਦਾ ਅਗਰ ਜੇਕਰ ਕਿਸੇ ਨੇ ਹਨਾ, ਕਈ ਵਾਰੀ ਹੁੰਦਾ ਭੈਣਾਂ ਨੂੰ ਵੀ ਆਪਾਂ ਇੱਕੋ ਜਿਹਾ ਬਣਾਉਣਾ, ਤਾਂ ਸ਼ਰਟਾਂ ਕਰਕੇ ਤੇ ਮਸਟਰਡ ਕਲਰ ਦੇ ਨਾਲ ਹੈ ਜਿਹੜਾ ਇਹਦੀ ਮੈਚਿੰਗ ਕਰਕੇ ਉਹਦੇ ਨਾਲ ਦੀ ਮਸਟ ਮਸਟਰਡ ਕਲਰ ਦੀ ਜਿਹੜੀ ਬਾਟਮ ਹੈ ਜਿਹੜੀ ਬਣਾਈ ਜਾ ਸਕਦੀ। ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤਾਂ ਆਪਣਾ ਨੰਬਰ ਹੈਗਾ ਜੀ ਬਾਹਠ ਤਿੰਨ ਤਿੰਨ ਨੌਂ ਪੰਜਾਹ ਨੌਂ ਸੌ ਛਿਆਸੀ।
ਯੈਸ।
ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਤੇ ਡਿਫਰੈਂਟ ਹੈ ਜਿਹੜੇ ਆਪਾਂ ਜਿਹੜੀ ਪ੍ਰਿੰਟ ਲੈ ਕੇ ਆਏ ਆ। ਹਾਂਜੀ, ਨੈਕਸਟ ਹੈਗਾ ਜੀ ਬਹੁਤ ਹੀ ਜ਼ਿਆਦਾ ਪਿਆਰਾ ਕਲਰ। ਮੈਨੂੰ ਕੱਲ ਇੰਨਾ ਕੁ ਜ਼ਿਆਦਾ ਸੋਹਣੇ ਲੱਗਿਆ ਨਾ ਆਹ ਵਾਲੇ ਸੂਟ, ਅਸੀਂ ਮੈਚਿੰਗ ਵੀ ਕਰਵਾਉਂਦੇ ਸੀ, ਬਟ ਕਹਿੰਦੇ ਕਿ ਆਲ ਓਵਰ ਇਹਦੇ ਵਿੱਚ ਦੇਖੋ ਜੀ ਬਣੀਆਂ ਹੋਈਆਂ ਗੀਆਂ ਚਿੜੀਆਂ, ਗੀਜ਼ਾ ਕਾਟਨ ਹੈ ਜੀ ਇਹ ਵਾਲਾ ਸੂਟ ਹੈ ਜਿਹੜਾ ਆਪਣਾ, ਬਹੁਤ ਪਿਆਰਾ ਕਲਰ ਆ। ਦੇਖੋ ਇਹਦੇ ਵਿੱਚ ਚਿੜੀਆਂ ਜਾਂ ਕੀ ਕਹਿ ਸਕਦੇ ਆਪਾਂ ਘੁੱਗੀਆਂ ਬਣੀਆਂ ਹੋਈਆਂ ਹੈਗੀਆਂ।
ਘੁੱਗੀਆਂ ਜਿਹੀਆਂ ਮੈਨੂੰ ਨਾ ਹੂੰ
ਹੂੰ ਵਰਡਸ ਪ੍ਰਿੰਟ ਹੈ ਇਹ, ਪਰਪਲ ਕਲਰ ਹੈ ਜੀ। ਦੇਖੋ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈਗਾ ਇਹ। ਇਹ ਵਾਲੇ ਵੀ ਆਪਣੇ ਕੋਲੇ ਜੀ ਦੋ ਸੂਟ ਨੇ ਤੇ ਵੱਡੇ ਪਨੇ ਦੇ ਸੂਟ ਨੇ ਜੀ, ਬਹੁਤ ਹੀ ਖੁੱਲਾ ਡੁੱਲਾ, ਕਿਸੇ ਤਰ੍ਹਾਂ ਦੇ ਵੀ ਆਪਾਂ ਸੂਟ ਰੈਡੀ ਕਰਵਾਉਣਾ ਤਾਂ ਬਹੁਤ ਸੋਹਣਾ ਜਿਹੜਾ ਸੂਟ ਹੈ, ਲੇਸ ਵਗੈਰਾ ਲਗਾ ਕੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਹੈ ਤੁਹਾਡਾ ਰੈਡੀ ਹੋਊਗਾ। ਲਓ ਦੇਖੋ ਜੀ, ਇਹਦੇ ਵਿੱਚ ਚਿੜੀਆਂ ਕਿ ਕਬੂਤਰ ਕੀ ਬਣੇ ਹੋਏ ਨੇ, ਘੁੱਗੀਆਂ ਬਣੀਆਂ ਹੋਈਆਂ ਨੇ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੂਟ ਦਾ ਪ੍ਰਿੰਟ ਹੈ। ਲਓ ਜੀ, ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ।
ਕਬੂਤਰ ਜਿਹੇ ਬਣੇ ਹੋਏ ਆ।
ਹਾਂਜੀ, ਇਹਦੇ ਵਿੱਚ ਵੀ ਆਪਣੇ ਕੋਲੇ ਹੈਗੇ ਨੇ ਜੀ ਦੋ ਸੂਟ।
ਟੂ।
ਆ ਦੇਖੋ ਜੀ, ਸਾਰੇ ਸੂਟ ਆਪਣੇ ਤੋਂ ਇੱਕ ਤੋਂ ਇੱਕ ਚੜ੍ਹ ਕੇ ਵੱਧ ਕੇ ਆਪਾਂ ਕਹਿ ਸਕਦੇ ਵੀ ਇਦਾਂ ਦੇ ਜਿਹੜੇ ਆਪਾਂ ਪ੍ਰਿੰਟ ਲੈ ਕੇ ਆਏ ਹਾਂ। ਲਓ ਜੀ, ਸਾਰਿਆਂ ਨਾਲੋਂ ਡਿਫਰੈਂਟ ਆਪਣੀ ਥਾਂ ਤੇ ਇਹਦੀ ਜਿਹੜੇ ਸੂਟ ਦੀ ਗ੍ਰੇਸ ਹੈ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਗ੍ਰੇਸ ਹੈ। ਐਡਾ ਕੁ ਸੋਹਣਾ ਜਿਹੜਾ ਸਟੱਫ ਹੈ ਜਿਹੜਾ ਇਸ ਦਾ, ਇਸ ਸੂਟ ਦਾ। ਤੇ ਦੇਖੋ ਜੀ,
ਆ ਦੇਖੋ, ਇਹਦੇ ਵਿੱਚ ਹਿਰਨ ਬਣੇ ਹੋਏ ਆ,
ਹਾਂਜੀ ਦੇਖੋ ਹਿਰਨ ਕੁਛ ਵੀ, ਹਾਂ ਹਿਰਨੀ ਬਣੀ ਹੋਈਆਂ ਨੇ। ਦੇਖੋ ਇਹਦੇ ਨਾਲ ਆਪਾਂ ਬਲੈਕ ਕਲਰ ਦੀ ਜਿਹੜੀ ਬਾਟਮ ਲਗਾਈ ਹੈ ਤੇ ਮੈਚਿੰਗ ਕੀਤੀ ਹੈ। ਦੇਖੋ ਕਿੰਨਾ ਜ਼ਿਆਦਾ ਪਿਆਰਾ ਕਲਰ ਹੈ, ਕਿੱਡਾ ਸੋਹਣਾ ਪਿਆਰਾ ਕਲਰ ਹੈ ਇਹਦਾ। ਦੇਖੋ
ਵਿੱਚ ਪੌਦੇ ਬਣੇ ਹੋਏ ਆ, ਫਲਾਵਰ ਜਿਹੇ।
ਵਾਓ, ਬਹੁਤ ਜ਼ਿਆਦਾ ਸੋਹਣਾ ਲੱਗਿਆ। ਬਸ ਇਹ ਆਪਣੇ ਕੋਲੇ ਸਿੰਗਲ ਸੂਟ ਆ, ਬਟ ਅਗਰ ਜੇਕਰ ਕਈ ਵਾਰੀ ਜੇ ਕੋਈ ਭੈਣ ਪੁੱਛਦੀ ਹੈ, ਜੇ ਉਦੋਂ ਨੂੰ ਸੇਲ ਹੁੰਦਾ ਤਾਂ ਆਪਾਂ ਸੇਮ ਪ੍ਰਿੰਟ ਹੈ ਜਿਹੜਾ ਆਪਾਂ ਤੁਹਾਨੂੰ ਮੰਗਾ ਦੇਵਾਂਗੇ ਜੀ। ਕਈ ਵਾਰੀ ਕੋਈ ਭੈਣ ਹਨਾ ਆਰਡਰ ਕਰਨ ਦੇ ਲਈ ਲੇਟ ਹੋ ਜਾਂਦੀ।
ਦੇਖਿਓ ਸਿਲਕੀ ਸਿਲਕੀ ਜਿਹਾ
ਬਾਹਲਾ ਜ਼ਿਆਦਾ ਸੌਫਟ ਕੱਪੜਾ ਜਿਹੜਾ ਇਹਨਾਂ ਦਾ। ਇਹ ਵਾਲਾ ਜਿਹੜਾ ਆਪਣਾ ਬਹੁਤ ਹੀ ਜ਼ਿਆਦਾ ਜਿਹੜਾ ਸੋਹਣਾ ਪ੍ਰਿੰਟ ਕੈਮਰਿਕ ਕਾਟਨ ਹੈ ਜੀ।
ਕੈਮਰਿਕ।
ਗਰਮੀਆਂ ਦੇ ਸੂਟ ਨਹੀਂ।
ਗਰਮੀਆਂ ਦੇ ਹੀ ਹੁੰਦੇ ਫਿਰ, ਹੁਣ ਗਰਮੀਆਂ ਤਾਂ ਗਰਮੀਆਂ ਦੇ ਹੀ ਲਿਆਉਣਗੇ।
ਵਾਧੂ।
ਇਹਦੇ ਨਾਲ ਬਲੈਕ ਉਹ ਆ
ਬਲੈਕ ਬਾਟਮ ਹੈ।
ਬਾਟਮ। ਮੈਂ ਸੂਟ ਦਿਖਾ ਦੇ,
ਦੇਖੋ ਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ।
ਕਿੰਨਾ ਸੋਹਣਾ ਸੂਟ ਹੈ।
ਲਓ ਜੀ, ਇਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਜੀ ਅੰਬੀਆਂ ਵਾਲਾ ਪ੍ਰਿੰਟ। ਸਾਨੂੰ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਤੇ ਤਾਂ ਕਰਕੇ ਅਸੀਂ ਵੀ ਇਸ ਦੀ ਬਹੁਤ ਜ਼ਿਆਦਾ ਜਿਹੜੇ ਇਸ ਸੂਟ ਦੀ ਡਿਮਾਂਡ ਕਰਦੇ ਹਾਂ। ਆਪਾਂ ਇਹਨੂੰ ਫੌਜੀ ਕਲਰ ਜਾਂ ਆਪਾਂ ਕਹਿ ਸਕਦੇ ਹਾਂ ਹਨਾ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਇਹ ਹੈਗਾ ਜੀ। ਪਿਓਰ ਕਾਟਨ ਦੀ ਪਿਓਰ ਕਾਟਨ ਦੀ ਸ਼ਰਟ ਹੈ ਜੀ ਤੇ ਪਿਓਰ ਕਾਟਨ ਕੈਮਰਿਕ ਕਾਟਨ ਦੀ ਇਹਦੇ ਨਾਲ ਲੱਗੀ ਹੈ ਜੀ ਬਾਟਮ। ਇੰਨਾ ਕੁ ਜ਼ਿਆਦਾ ਸੋਹਣਾ ਜਿਹੜਾ ਆਪਣੇ ਕੋਲੇ ਕੱਪੜਾ,
ਬਰਾਊਨ ਜਿਹਾ ਹਲਕਾ ਹਲਕਾ ਜਿਹਾ ਕਲਰ ਲੱਗਦਾ, ਹੂੰ
ਹੂੰ ਫੌਜੀ ਕਲਰ ਕਹਿ ਸਕਦੇ ਆਪਾਂ ਇਹਨਾਂ ਨੂੰ। ਬਹੁਤ ਜ਼ਿਆਦਾ ਸੋਹਣੀ ਸ਼ਰਟ ਹੈ। ਇਹਦੇ ਨਾਲ ਆਪਾਂ ਦੋਨੋਂ ਤਰ੍ਹਾਂ ਦੀ ਜਿਹੜੀ ਲੇਸ ਲਗਾ ਕੇ ਕਲੀਆਂ ਵਗੈਰਾ ਲਵਾਉਣੀਆਂ ਹੋਣ ਜਾਂ ਚਾਕਾ ਘੇਰੇ ਦੀ ਆਪਾਂ ਹਨਾ ਲੈਸ ਲਗਾਉਣੀ ਹੋਵੇ ਤੇ ਬਹੁਤ ਹੀ ਜ਼ਿਆਦਾ ਜਿਹੜਾ ਸੋਹਣਾ ਸੂਟ ਹੈ ਰੈਡੀ ਹੋ।
ਇਹਦੇ ਨਾਲ ਆ ਵਾਲਾ
ਦੇਖੋ,
ਕੈਰਮਿਕ ਕਾਟਨ
ਲਓ ਜੀ, ਬਹੁਤ ਹੀ ਜ਼ਿਆਦਾ ਜਿਹੜਾ ਸੋਹਣਾ ਇਹ ਸੂਟ ਹੈ। ਇਹਦੇ ਵਿੱਚ ਵੀ ਆਪਣੇ ਕੋਲੇ ਜੀ ਸੇਮ ਕਲਰ ਦੇ ਦੋ ਸੂਟ ਨੇ। ਆਹ ਵਾਲੇ ਕਲਰ ਦੀ ਜਿਹੜੀ ਇਹਦੇ ਨਾਲ ਬਾਟਮ ਲਗਾਈ ਹੋਈ ਹੈ, ਮੈਚਿੰਗ ਸੂਟ ਹੈ, ਮੈਚਿੰਗ ਸੂਟ ਹੈ।
ਹਲਕਾ ਹਲਕਾ।
ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਇਹਦਾ ਵੀ।
ਹੂੰ
ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਇੱਕ ਵਾਰੀ ਨੰਬਰ ਫੇਰ ਬਾਹਠ ਤਿੰਨ ਸੌ ਤਰਾਨਵੇਂ ਪੰਜਾਹ ਨੌ ਸੌ ਛਿਆਸੀ।
ਆ ਫਿਰ ਉਹ ਸਿਆਸੀ।
ਲਓ ਜੀ, ਡਿਫਰੈਂਟ ਮੈਚਿੰਗ ਹੈ ਜਿਹੜੀ ਇਸ ਸੂਟ ਦੀ ਹੈਗੀ। ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ, ਪਿਓਰ ਕਾਟਨ ਦਾ ਇਹ ਵਾਲਾ ਸੂਟ ਆਪਣੇ ਕੋਲੇ।
ਵਾਓ,
ਦੇਖੋ, ਇਹਦੇ ਵਿੱਚ ਵੀ ਕਿੱਡਾ ਸੋਹਣਾ ਇਹਦਾ ਪ੍ਰਿੰਟ ਹੈ।
ਸ਼ਰਟ ਦਿਖਾਇਓ ਮੰਮਾ, ਸ਼ਰਟ।
ਲਓ ਜੀ, ਆਹ ਵਾਲੀ ਹੈਗੀ ਸ਼ਰਟ ਤੇ ਆਹ ਵਾਲੀ ਹੈਗੀ ਹੈ ਜੀ ਇਹਦੇ ਨਾਲ ਬਾਟਮ।
ਤੇ ਇਹਦੇ ਨਾਲ ਆਹ ਇਹ ਵੀ ਸਾਡੇ ਕੋਲ ਦੋ ਆ।
ਡਿਫਰੈਂਟ ਜਿਹਾ ਪ੍ਰਿੰਟ ਹੈ ਜੀ ਇਸ ਸੂਟ ਦਾ ਵੀ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ ਜੀ ਸੇਮ, ਦੋ ਸੂਟ ਨੇ, ਸੌਰੀ ਦੋ ਕਲਰ ਨਹੀਂ, ਦੋ ਸੂਟ ਨੇ ਸੇਮ। ਤੇ ਅਗਰ ਕਿਸੇ ਭੈਣ ਨੇ ਪਸੰਦ ਆ ਜੇ ਇੱਕੋ ਜਿਹੇ ਦੋ ਮੰਗਵਾਉਣੇ ਹੁੰਦੇ ਆ ਤਾਂ ਤੁਸੀਂ ਇਸ ਸੂਟ ਦਾ ਜਿਹੜਾ ਆਰਡਰ ਕਰ ਸਕਦੇ ਆ। ਬਹੁਤ ਹੀ ਜ਼ਿਆਦਾ ਸੌਫਟ ਜਿਹਾ ਕੱਪੜਾ ਗਾ।
ਦੇਖੋ,
ਕਈ ਭੈਣਾਂ ਨੂੰ ਹੁੰਦਾ, ਕਈ ਵਾਰੀ ਮੈਸੇਜ ਕਰਦੇ ਨੇ ਹਨਾ ਵੀ ਦੂਸਰਾ ਕੱਪੜਾ ਤਾਂ ਨਹੀਂ ਜੀ, ਆਪਾਂ ਮਿਕਸ ਕੱਪੜਾ ਕਦੇ ਨਹੀਂ ਲੈ ਕੇ ਆਉਂਦੇ ਕਿਸੇ ਵੀ ਤਰ੍ਹਾਂ ਦਾ।
ਇਹਦੇ ਨਾਲ ਆ ਵਾਲੀ ਸ਼ਰਟ,
ਤੁਸੀਂ ਧਿਆਨ ਨਾਲ ਵੀ ਦੇਖੋ, ਮੈਂ ਵੀ ਦਿਖਾ ਸਕਦੀ ਹਾਂ। ਬਹੁਤ ਜ਼ਿਆਦਾ ਪਿਆਰਾ ਕਲਰ ਹੈ ਇਹ, ਥੋੜਾ ਜਿਹਾ ਡਾਰਕ ਦਿਖਾਈ ਦੇ ਰਿਹਾ ਜੀ। ਬਹੁਤ ਜ਼ਿਆਦਾ ਸੋਹਣਾ ਪੈਰਟ ਕਲਰ ਹੈ ਇਹ, ਦੇਖੋ।
ਵੈਸੇ ਫਿੱਕਾ ਫਿੱਕਾ ਜਿਹਾ।
ਲਓ ਜੀ, ਇਹਦੇ ਵਿੱਚ ਵੀ ਹੈਗੇ ਆਪਣੇ ਕੋਲੇ,
ਟੂ ਸੂਟ
ਦੇਖੋ, ਦੋ ਸੂਟ ਨੇ ਸੇਮ ਆਪਣੇ ਕੋਲੇ। ਪੁੱਠੇ ਦੀ ਤੈਅ ਲਗਾਈ ਪਈ ਹੈ ਇਹਦੀ। ਲਓ ਜੀ,
ਨੈਕਸਟ ਸੂਟ।
ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਲਵੈਂਡਰ ਕਲਰ। ਦੇਖੋ ਨਾ ਜ਼ਿਆਦਾ, ਹਾਂਜੀ, ਸਾਰੇ ਕੱਪੜੇ ਆਪਣੇ ਕੋਲੇ ਪਿਓਰ ਕਾਟਨ ਦੇ, ਜ਼ਿਆਦਾ ਨਾ ਤਾਂ ਵੱਡਾ ਪ੍ਰਿੰਟ ਹੈ ਤੇ ਨਾ ਹੀ ਜ਼ਿਆਦਾ ਹੈਗਾ ਜੀ ਛੋਟਾ ਪ੍ਰਿੰਟ।
ਪਿਓਰ ਕਾਟਨ ਵਾਲਾ, ਛੋਟਾ।
ਦੇਖੋ ਜੀ ਕਿੱਡਾ ਸੋਹਣਾ ਜਿਹੜਾ ਸੂਟ ਹੈਗਾ।
ਇਹ ਪਿਓਰ ਕਾਟਨ ਆ।
ਸਾਰੇ ਪਿਓਰ ਕਾਟਨ ਹੈ ਜੀ ਕਾਕਾ ਜੀ। ਤੇ ਇਹ ਵਾਲੇ ਹੈਗਾ ਆਪਣੇ ਕੋਲੇ ਸਿੰਗਲ ਸੂਟ ਹੈ ਵਾਲਾ। ਮੈਂ ਨਵਰੀਤ ਨੂੰ ਸਾਰੇ ਸੂਟਾਂ ਦੀ ਨੌਲੇਜ ਦੇ ਦੇਣੀ ਆ ਵੀ ਕਾਟਨ ਕੀ ਹੁੰਦੀ ਹੈ, ਖਾਦੀ ਕੀ ਹੁੰਦੀ ਹੈ, ਹਨਾ। ਲਓ ਜੀ, ਸਕਰੀਨਸ਼ਾਟ ਲਓ ਤੇ ਆਰਡਰ ਕਰੋ।
ਕਰੋ ਹੁਣ।
ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ।
ਹਾਏ,
ਇਸ ਦੇ ਨਾਲ ਆਪਾਂ ਨਾਲ ਦੀ ਵੀ ਆਪਾਂ ਮੈਚਿੰਗ ਕਰਵਾ ਸਕਦੇ ਸੀ, ਬਟ ਇਹਦੇ ਨਾਲ ਆਪਾਂ ਕਰਵਾਈ ਹੈ ਜੀ ਚਿਕਨ ਦੀ ਬਾਟਮ। ਤੁਸੀਂ ਬਣਾ ਸਕਦੇ ਹੋ, ਨਹੀਂ ਕਈ ਵਾਰੀ ਕਿਸੇ ਭੈਣ ਕੋਈ ਕਿਸੇ ਨੇ ਪਲਾਜ਼ੋ ਬਣਾਉਣਾ ਹੁੰਦਾ ਹੈ ਨਾ, ਤੇ ਇਹਦੇ ਨੀਚੇ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਪੌਂਚੇ ਵਗੈਰਾ ਬਣਾਉਣ ਦੀ ਕੋਈ ਲੋੜ ਨਹੀਂ ਹੈਗੀ ਕਿ ਦੇਖੋ ਨੀਚੇ ਕੱਟ ਵਰਕ ਹੈ ਇਹਦੇ,
ਹੂੰ ਇਹ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ
ਬਹੁਤ ਹੀ ਜ਼ਿਆਦਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੌਫਟ ਹੈ ਜਿਹੜੇ ਇਹਦੇ ਤੇ ਫੁੱਲ ਵਰਕ ਹੈ। ਦੇਖੋ ਜੀ, ਇਹ ਵਾਲਾ ਸੂਟ ਵੀ ਜਿਹੜਾ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਇਹਦੇ ਨਾਲ ਹੀ ਆਪਾਂ ਕਰੀਮ ਤੇ ਟਾਈ ਡਾਈ ਦਾ ਜਿਵੇਂ ਕਿ ਦੁਪੱਟਾ ਲੈ ਕੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੂਟ ਆਪਣਾ ਰੈਡੀ ਹੋ ਸਕਦਾ। ਦੇਖੋ ਜੀ, ਹਾਂਜੀ, ਕਰੀਮ, ਆਫ ਵਾਈਟ ਕਰੀਮ ਕੁਛ ਵੀ ਕਹਿ ਦੋ।
ਆ ਕਰੀਮ ਆ।
ਦੇਖੋ ਇਹਦੇ ਨੀਚੇ ਬਹੁਤ ਹੀ ਜ਼ਿਆਦਾ ਸਟ੍ਰੇਟ ਵੀ ਬਹੁਤ ਸੋਹਣਾ ਲੱਗੂ ਸਲਵਾਰ, ਜਾਣੀ ਕਿ ਸਲਵਾਰ ਬਾਟਮ ਕੁਛ ਵੀ, ਤੇ ਕੱਟ ਵਰਕ ਹੈ ਨੀਚੇ, ਤੇ ਪਲਾਜ਼ੋ ਵੀ ਜਿਹੜਾ ਬਹੁਤ ਜ਼ਿਆਦਾ ਪਿਆਰਾ ਲੱਗੂਗਾ।
ਦੇਖੋ, ਇਹ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਨਾ।
ਹਾਂਜੀ, ਲਓ ਜੀ, ਇਹ ਵੀ ਆਪਣੇ ਕੋਲੇ ਜੀ ਸਿੰਗਲ ਕਲਰ
ਦੋ ਨਹੀਂ ਹੈਗੇ, ਇੱਕ ਹੈ।
ਇੱਕ ਹੀ ਹੈ ਜੀ। ਲਓ ਜੀ, ਪਰਪਲ ਕਲਰ ਆਪਣੇ ਕੋਲੇ ਫੇਰ ਆ ਗਿਆ।
ਆਹ
ਇਹ ਵੀ ਆਪਣੇ ਕੋਲੇ ਹੈਗਾ ਜੀ ਮੈਡਾਲ ਕਾਟਨ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਸ ਸੂਟ ਦਾ।
ਇਹ ਲਾਲ ਕਾਟਨ, ਪਰਪਲ ਤੇ ਪਿੰਕ ਜਿਹਾ ਜਿਹਾ ਹੈਗਾ।
ਦੇਖੋ ਜੀ, ਕਈ ਵੀ ਭੈਣਾਂ ਨੇ ਕੋਈ ਡਾਰਕ ਦੇ ਸ਼ੌਕੀਨ ਹੁੰਦੇ ਆ, ਵੈਸੇ ਹੁਣ ਤਾਂ ਡਾਰਕ ਲਾਈਟ ਸਭ ਚੱਲਦੇ ਨੇ, ਸਾਰੇ ਪਾ ਲੈਂਦੇ ਨੇ, ਕਿਉਂਕਿ ਹੁਣ ਪ੍ਰਿੰਟ ਹੀ ਹੈ ਜਿਹੜੇ ਏਡੇ ਸੋਹਣੇ ਸੋਹਣੇ ਆਉਂਦੇ ਹਨ, ਤਾਂ ਫਿਰ ਆਪਣਾ ਛੱਡਣ ਨੂੰ ਮਨ ਨਹੀਂ ਕਰਦਾ ਹੁੰਦਾ।
ਮਮਾ, ਡਾਰਕ ਆ ਰਿਹਾ,
ਤੇ ਦੇਖੋ ਜੀ, ਬਹੁਤ ਹੀ ਪਿਆਰਾ ਕਲਰ ਹੈਗਾ ਤੇ ਬਹੁਤ ਹੀ ਸੌਫਟ ਇਹਦਾ ਕੱਪੜਾ। ਮਡਾਲ ਕਾਟਨ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਜ਼ਿਆਦਾ ਸੌਫਟ ਹੁੰਦੀ ਹੈ।
ਸੌਫਟ ਜੀ ਹੁੰਦੀ ਆ।
ਇਹ ਵੀ ਆਪਣੇ ਕੋਲੇ ਜੀ ਸਿੰਗਲ ਸੂਟ ਹੈ ਬਸ।
ਸਕਰੀਨਸ਼ਾਟ ਲਓ।
ਆ ਕਈ ਵਾਰੀ ਜੇ ਕੋਈ ਕੋਈ ਭੈਣ ਪੁੱਛਦੀ ਉਦੋਂ ਨੂੰ ਸੇਲ ਹੁੰਦਾ ਤਾਂ ਆਪਾਂ ਤੁਹਾਡੇ ਲਈ ਹਾਜ਼ਰ ਕਰਾਂਗੇ, ਇਹ ਵਾਲਾ ਸੂਟ ਮੰਗਵਾ ਦਾਂਗੇ। ਇਸ ਤੋਂ ਬਾਅਦ ਹੈ ਜੀ ਆਪਣੇ ਕੋਲੇ ਆਹ ਵਾਲਾ, ਵੈਸੇ ਪੀਸ ਸੋਹਣਾ ਲੱਗਿਆ। ਇਹ ਆਪਣੇ ਕੋਲੇ ਓਨਲੀ ਸ਼ਰਟ ਦਾ ਕੱਪੜਾ ਹੈ ਜੀ। ਕਈ ਵਾਰੀ ਕਿਸੇ ਨੇ ਇਕੱਲੀ ਸ਼ਰਟ ਦਾ ਕੱਪੜਾ ਲੈਣਾ ਹੁੰਦਾ ਹਨਾ, ਤਾਂ ਦੇਖੋ ਜੀ ਇਹਦਾ ਵੀ ਅੰਬੀ ਜੀ ਬਣੀ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਵੈਸੇ ਕਰੀਮ ਬਾਟਮ ਦੇ ਨਾਲ ਵੀ ਆਪਾਂ ਇਹਦੀ ਜਿਹੜੀ ਮੈਚਿੰਗ ਕਰ ਸਕਦੇ ਹਾਂ, ਗ੍ਰੀਨ ਨਾਲ ਵੀ ਕਰ ਸਕਦੇ, ਤਾਂ ਕਰਕੇ ਬਹੁਤ ਜ਼ਿਆਦਾ ਸੋਹਣਾ ਲੱਗਿਆ ਇਹ ਵਾਲਾ। ਓਨਲੀ ਪੀਸ ਹੀ ਮਿਲਿਆ ਸਾਨੂੰ, ਫਿਰ ਆਪਾਂ ਸ਼ਰਟ ਦਾ ਜਿਹੜਾ ਇਹ ਕੱਪੜਾ ਲੈ ਆਏ ਸੀਗੇ।
ਗ੍ਰੀਨ, ਰੈੱਡ,
ਤੇ ਇਸ ਤੋਂ ਬਾਅਦ ਜੀ ਆ ਗਿਆ ਆਪਣੇ ਕੋਲ ਇਹ ਵਾਲਾ ਵੀ
ਵਾਓ, ਸਿਲਕੀ ਸਿਲਕੀ ਜਿਹਾ।
ਮਡਲ ਕਾਟਨ ਦੇ ਵਿੱਚ ਹੀ ਹੈਗਾ ਜੀ ਆਪਣੇ ਕੋਲੇ ਪਲੇਨ ਸੂਟ ਹੈ ਵਾਲਾ, ਮਾਊਸ ਕਲਰ ਕਹਿ ਸਕਦੇ ਆਪਾਂ ਇਸ ਨੂੰ।
ਮਡਾਲ
ਇਹ ਆਪਾਂ ਵਰਕ ਕਰਾਉਣੇ ਦੇਣੇ ਆ। ਅਗਰ ਜੇਕਰ ਕਿਸੇ ਭੈਣ ਨੇ ਹਨਾ ਵੈਸੇ ਵੀ ਖੁਦ ਹੀ ਪਲੇਨ ਸੂਟ ਲੈਣਾ ਤੇ ਖੁਦ ਵਰਕ ਕਰਵਾਉਣਾ ਹਨਾ, ਤਾਂ ਤਾਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਤੁਸੀਂ ਆਪਣੇ WhatsApp ਤੇ ਜਿਹੜਾ ਸਕਰੀਨਸ਼ਾਟ ਹੈ ਜਿਹੜਾ ਇਹਦਾ ਭੇਜ ਸਕਦੇ ਹੋ। ਇਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਸੂਟ ਹੈਗਾ ਜੀ ਖਾਦੀ ਕਾਟਨ ਦਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਵਾਲਾ ਕਲਰ ਹੈ।
ਖਾਦੀ ਕਾਟਨ,
ਦੇਖੋ ਮਹਿੰਦੀ ਕਲਰ ਆਪਾਂ ਕਹਿ ਸਕਦੇ ਹਾਂ। ਇਹ ਸੂਟ ਵੀ ਆਪਾਂ ਲਾਈਟ ਆ ਰਿਹਾ ਇਹਦੇ ਵਿੱਚ, ਥੋੜਾ ਜਿਹਾ ਡਾਰਕ ਹੈ ਜੀ, ਤੇ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ।
ਮੰਮਾ ਇਹਦੇ ਵਿੱਚ ਫਿੱਕਾ ਆ ਰਿਹਾ। ਹੂੰ
ਇਹ ਵਾਲਾ ਵੀ ਆਪਾਂ ਸੂਟ ਹੈ ਜਿਹੜਾ ਆਪਾਂ ਰੈਡੀ ਕਰਵਾਵਾਂਗੇ, ਵਰਕ ਕਰਵਾਵਾਂਗੇ। ਅਗਰ ਜੇਕਰ ਕਿਸੇ ਭੈਣ ਨੇ ਹਨਾ ਪਲੇਨ ਹੀ ਸਟੱਫ ਲੈਣਾ ਹੁੰਦਾ ਹੈ ਨਾ, ਤਾਂ ਤੁਸੀਂ ਇਹ ਵੀ ਆਪਣਾ ਲੈ ਸਕਦੇ ਹੋ, ਆਰਡਰ ਕਰ ਕਰ ਸਕਦੇ ਹੋ ਵੀ ਤੁਸੀਂ ਆਪਦੀ ਇੱਛਾ ਮੁਤਾਬਕ ਜਿਵੇਂ ਸੂਟ ਨੂੰ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਆਪਾਂ ਦੋ ਕਲਰ ਲੈ ਕੇ ਆਂਦੇ ਨੇ, ਦੋ ਸੂਟ ਜਿਹੜੇ ਆਪਣੇ ਜੀ ਰੈਡੀ ਕਰਨ ਦੇ ਲਈ ਦਿੱਤੇ ਹੋਏ ਆ, ਤੇ ਦੋ ਸੂਟ ਹੈ ਜਿਹੜੇ ਆਪਣੇ ਕੋਲੇ ਕੱਲ ਨੂੰ ਰੈਡੀ ਹੋ ਕੇ ਆ ਜਾਣਗੇ, ਆਪਣੇ ਪਾਰਸਲ ਆਪਣੇ ਕੋਲੇ ਪਹੁੰਚ ਜਾਣਗੇ। ਆਪਾਂ ਵਰਕ ਕਰਨ ਦੇ ਲਈ ਸੂਟ ਆਪਣੇ ਦਿੱਤੇ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ ਸੂਟ ਸੇਲ ਹੈ ਜੀ ਤੇ ਇੱਕ ਸੂਟ ਹੈ ਜਿਹੜਾ ਉਹ ਵੀ ਖਾਦੀ ਕਾਟਨ ਦੇ ਉੱਤੇ ਆਪਣੇ ਵਰਕ ਕਰਨ ਦੇ ਲਈ ਸੂਟ ਜਿਹੜੇ ਆਪਣੇ ਦੋ ਦਿੱਤੇ ਹੋਏ ਸੀ, ਕੱਲ ਨੂੰ ਆਪਣੇ ਕੋਲੇ ਜਿਹੜੇ ਸੂਟ ਪਹੁੰਚ ਜਾਣਗੇ ਤੇ ਉਹਨਾਂ ਉਹ ਆਪਾਂ ਕੱਲ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ। ਅਗਰ ਜੇਕਰ ਬਲੌਗ ਅਪਲੋਡ ਕਰਨ ਤੋਂ ਪਹਿਲਾਂ ਅਗਰ ਕੱਲ ਦਿਖਾ ਦਾਂਗੇ ਤੇ ਨਹੀਂ ਆਪਾਂ ਪਰਸੋਂ ਦਿਖਾ ਦਾਂਗੇ। ਉਹਦੇ ਵਿੱਚੋਂ ਇੱਕ ਸੂਟ ਰਹਿੰਦਾ ਜੀ, ਇੱਕ ਸੂਟ ਆਪਣਾ ਸੇਲ ਹੈ ਤੇ ਦੋ ਸੂਟ ਆਪਣੇ ਰੈਡੀ ਕਰਨ ਦੇ ਲਈ ਹੋਰ ਦਿੱਤੇ ਹੋਏ ਨੇ। ਤੇ ਅਗਰ ਜੇਕਰ ਕਿਸੇ ਭੈਣਾਂ ਨੂੰ ਇਹ ਪਲੇਨ ਸਟਾਫ ਹੀ ਲੈਣਾ ਹਨਾ ਤਾਂ ਤੁਸੀਂ ਲੈ ਸਕਦੇ ਹੋ, ਅਦਰਵਾਇਜ਼ ਨਹੀਂ ਚਲੋ ਕਿਸੇ ਨੇ ਲੈਣਾ ਤਾਂ ਆਪਾਂ ਤਿਆਰ ਕਰਵਾ ਕੇ ਫੇਰ ਦਿਖਾਵਾਂਗੇ ਕਿ ਇਹ ਵਾਲਾ ਸੂਟ ਹੈ ਜਿਹੜੇ ਕਿੱਦਾਂ ਦੇ ਤਿਆਰ ਹੋਏ ਨੇ।
ਜਦੋਂ ਉੱਪਰ ਕਰਕੇ ਆਉਂਦਾ ਹਨਾ ਉਵੇਂ ਹੀ ਆ ਜਾਂਦਾ ਕਲਰ, ਜਦੋਂ ਨੀਚੇ ਕਰਦੀ ਆ ਤਾਂ ਹੋਰ ਜਾਣ ਲੱਗ ਜਾਂਦਾ।
ਐਂ ਥੋੜਾ ਦੂਰ ਦਿਖਾ ਦੇਣਾ ਫਿਰ। ਲਓ ਜੀ, ਇਹ ਵਾਲੀ ਜਿਹੜੀ ਆਪਣੀ Summer collection ਆ, ਬਹੁਤ ਹੀ ਪਿਆਰੇ ਪਿਆਰੇ ਕਲਰ ਲੈ ਕੇ ਆਂਦੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਵੀ ਸਾਰੇ ਤਰ੍ਹਾਂ ਦੇ, ਇਦੋਂ ਪਹਿਲਾਂ ਜਿੰਨੀ ਕਿ ਆਪਾਂ Summer collection ਲੈ ਕੇ ਆਏ ਆ, ਸਾਰਿਆਂ ਨਾਲੋਂ ਡਿਫਰੈਂਟ ਹੈ ਜਿਹੜੇ ਇਹ ਵਾਲੇ ਆਪਾਂ ਲੈ ਕੇ ਆਏ ਆ। ਇਸ ਤੋਂ ਬਾਅਦ ਜੀ ਆਪਾਂ ਲੈ ਕੇ ਆਂਦੇ ਨੇ ਜੀ ਦੁਪੱਟੇ। ਅਗਰ ਜੇਕਰ ਕਿਸੇ ਭੈਣ ਨੂੰ ਦੁਪੱਟੇ ਹੀ ਚਾਹੀਦੇ ਨੇ ਹਨਾ, ਤਾਂ ਤੁਸੀਂ ਦੁਪੱਟੇ ਦੱਸ ਸਕਦੇ ਹੋ। ਆਪਣੇ ਕੋਲੇ ਦੁਪੱਟੇ ਹੈਗੇ ਆ ਜੀ, ਬਰਬਰੀ ਦੇ ਵੀ ਦੁਪੱਟੇ ਨੇ, ਔਰਗੈਂਜ਼ਾ ਦੇ ਵੀ ਦੁਪੱਟੇ ਲੈ ਕੇ ਆਏ ਆ ਜੀ ਆਪਾਂ। ਤੇ ਦੇਖੋ ਜੀ, ਇਹ ਵਾਲੇ ਜਿਹੜੇ ਦੁਪੱਟੇ ਨੇ, ਇਹ ਆਏ ਆ ਜੀ ਮਸਲੀਨ ਦੇ ਵਿੱਚ, ਨਿਊ ਕੱਪੜਾ ਆਇਆਗਾ। ਦੇਖੋ ਪਹਿਲਾਂ ਡਾਟਸ ਡੱਬੀਆਂ ਵਾਲੇ ਆਪਾਂ ਕਹਿ ਸਕਦੇ ਹਾਂ, ਉਹ ਵਾਲਾ ਮਸਲੀਨ ਦੇ ਸੂਟ ਸੀ, ਆ ਸੌਰੀ ਦੁਪੱਟੇ ਸੀ, ਹੁਣ ਆਪਣੇ ਕੋਲੇ ਆਹ ਵਾਲੇ ਆਏ ਆ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ ਵੀ ਇਦਾਂ ਦੀ ਆਈ ਆ ਹੁਣ ਮਸਲੀਨ ਦੀ। ਸੌਰੀ, ਫੋਕਸ ਕਰ। ਹਾਂਜੀ, ਹੁਣ ਇਹ ਦੇਖੋ ਆਹ ਵਾਲੇ ਆਏ ਆ ਜੀ ਹੁਣ ਆਪਣੇ ਕੋਲੇ ਮਸਲੀਨ ਦੇ ਦੁਪੱਟੇ।
ਆਪਣੇ ਕੋਲੇ ਆ ਥੱਲੇ ਜੇ ਆਹੋ ਹੋ ਗਏ ਪਏ ਆ। ਆ ਵੀ ਆਪਣੇ ਕੋਲੇ ਮਸਲੀਨ ਦੀ ਹੈ ਜੀ। ਨਵਰੀਤ ਕੀ ਕਰ ਰਹੀ ਹੈ? ਆਪਣੇ ਕੋਲੇ ਟੈਬੀ ਲਾਈਨਿੰਗ ਦੇ ਦੁਪੱਟੇ ਆਏ ਆ ਜੀ। ਸਾਰੇ ਤਰ੍ਹਾਂ ਦੇ ਜਿਹੜੇ ਆਪਾਂ ਦੁਪੱਟੇ ਲੈ ਕੇ ਆਏ ਆ ਜੀ, ਆਪਾਂ ਲੈ ਕੇ ਆਏ ਆ ਬਰਬਰੀ ਦੇ ਵੀ ਲੈ ਕੇ ਆਏ ਆ, ਟੈਬੀ ਲਾਈਨਿੰਗ ਦੇ ਵੀ ਨੇ, ਮਸਲੀਨ ਦੇ ਵੀ ਨੇ ਵੀ ਤੇ ਔਰਗੈਂਜ਼ਾ ਦੇ ਦੁਪੱਟੇ ਨੇ ਵੀ। ਅਗਰ ਜੇਕਰ ਕਿਸੇ ਭੈਣ ਨੇ ਦੁਪੱਟੇ ਲੈਣੇ ਆ ਹਨਾ, ਤਾਂ ਤੁਸੀਂ ਤਾਂ ਵੀ ਤੁਸੀਂ ਦੱਸ ਸਕਦੇ ਹੋ ਵੀ ਕਿੱਦਾਂ ਦਾ ਤੁਸੀਂ ਦੁਪੱਟਾ ਲੈਣਾ।
ਸਾਰੇ ਲੈ ਕੇ ਆਏ ਆ।
ਤੇ ਪਲੀਜ਼ ਰੇਟ ਆਪਾਂ ਐਂ ਦੱਸਦੇ ਕਿਉਂਕਿ ਸਾਰਿਆਂ ਦੇ ਵੱਖਰੋ ਵੱਖਰੇ ਰੇਟ ਹੁੰਦੇ ਨੇ, ਤਾਂ ਪਲੀਜ਼ ਤੁਸੀਂ ਸਕਰੀਨਸ਼ਾਟ ਲਓ ਹਨਾ ਤੇ ਭੇਜੋ WhatsApp number ਤੇ, ਤੇ ਤੁਸੀਂ ਪੁੱਛ ਸਕਦੇ ਹੋ, ਰੇਟ ਪੁੱਛ ਸਕਦੇ ਹੋ। ਜੇਕਰ ਤੁਹਾਨੂੰ ਪਸੰਦ ਹੈ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ, ਕਿਤੋਂ ਵੀ ਤੁਸੀਂ ਆਰਡਰ ਕਰ ਸਕਦੇ ਹੋ ਤੇ ਤੁਹਾਡੇ ਕੋਲੇ ਜਿਹੜਾ ਪਾਰਸਲ ਆਪਣਾ ਪਹੁੰਚ ਜਾਣਾ। ਤੇ ਸ਼ਿਪਿੰਗ ਆਪਣੀ ਐਕਸਟਰਾ ਹੀ ਹੁੰਦੀ ਹੈ ਜੀ, ਕੋਈ ਜ਼ਿਆਦਾ ਨਹੀਂ ਹੁੰਦੀ। ਤੇ ਲਓ ਜੀ, ਮੈਨੂੰ ਆਸ ਹੈ ਕਿ ਤੁਹਾਨੂੰ ਜਿਹੜਾ ਅੱਜ ਵਾਲੇ ਜਿਹੜੇ ਸੂਟ ਨੇ ਸਾਰੇ ਇਹਨਾਂ ਦੇ ਪ੍ਰਿੰਟ ਹੈ ਜਿਹੜੇ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਣਗੇ। ਤੇ ਆਪਾਂ ਤੁਹਾਨੂੰ ਕਈ ਵਾਰੀ ਹੁੰਦਾ, ਮੈਂ ਪਹਿਲਾਂ ਵੀ ਕਹਿ ਕੇ ਹਟੇ, ਤੇ ਇਹੀ ਸੇਮ ਜਿਹੜੇ ਪ੍ਰਿੰਟ ਆਪਾਂ ਤੁਹਾਡੇ ਕੋਲੇ ਪਹੁੰਚਦੇ ਕਰਾਂਗੇ। ਤੇ ਇਸ ਦੇ ਨਾਲ ਹੀ ਹੁਣ ਆਪਾਂ ਆਪਣੇ ਵਲੌਗ the and ਕਰਦੇ ਹਾਂ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਤਾਂ ਪਲੀਜ਼ ਤੁਸੀਂ ਸਾਡੇ ਸੋਹਣੇ ਸੋਹਣੇ ਵਲੌਗ ਦੇਖਣ ਦੇ ਲਈ, ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ।